ਜ਼ਿੰਦਗੀ ਪਰਤ ਆਈ ਦਾ ਅਗਲਾ ਹਿੱਸਾ। ਮੇਰੀ ਮਾਂ ਅਕਸਰ ਦੱਸਦੀ ਹੁੰਦੀ ਹੈ, ਜਦੋਂ ਦੂਜੀ ਵਾਰ ਉਹਨੇ ਘਰ ਵਿੱਚ ਜੀਆਂ ਦੇ ਵਾਧੇ ਦੀ ਖੁਸ਼ੀ ਸਾਂਝੀ ਕੀਤੀ, ਭਾਵੇਂ ਘਰ ਦੇ ਸਾਰੇ ਜੀਅ ਖੁਸ਼ ਸਨ, ਪਰ ਬੇਬੇ ਦੇ ਚਿਹਰੇ ਤੇ ਪਹਿਲਾਂ ਵਰਗੀ ਰੌਣਕ ਨਹੀਂ ਸੀ। ਉਹ ਚੁੱਪ ਤੇ ਡੂੰਘੀਆਂ ਸੋਚਾਂ ਵਿੱਚ ਦਿਨ ਬ ਦਿਨ ਧੱਸਦੀ ਜਾ ਰਹੀ ਸੀ। ਮੇਰੀ ਮਾਂ ਨੂੰ ਆਪਣੀ ਮਾਂ ਵਰਗੀ ਸੱਸ ਦੇ ਚਿਹਰੇ ਤੇ ਛਾ ਰਹੀ ਬੇਮੌਸਮੀ ਉਦਾਸੀ ਬੜੀ ਅਜੀਬ ਲੱਗ ਰਹੀ ਸੀ, ਕਿਉਂਕਿ ਉਹ ਆਪਣੇ ਸਹੁਰੇ ਘਰ ਵਿੱਚ ਇਸ ਤਰ੍ਹਾਂ ਰਚ-ਮਿਚ ਗਈ ਸੀ ਕਿ ਹਰੇਕ ਜੀਅ ਦੇ ਮਨ ਦੀ ਖੁਸ਼ੀ, ਗਮੀ, ਨਮੋਸ਼ੀ, ਖਾਮੋਸ਼ੀ ਦੀਆਂ ਤਹਿਆਂ ਨੂੰ ਉਸ ਦੇ ਚਿਹਰੇ ਤੋਂ ਬਖੂਬੀ ਪੜ੍ਹ ਲੈਂਦੀ ਸੀ। ਹੁਣ ਉਹ ਬੇਬੇ ਦੇ ਮਨ ਅੰਦਰ ਬੱਝੀ ਇਸ ਉਦਾਸੀ ਦੀ ਗੰਢ ਖੁੱਲ੍ਹਣ ਦੀ ਉਡੀਕ ਵਿੱਚ ਸੀ ਤੇ ਛੇਤੀ ਹੀ ਉਹ ਦਿਨ ਵੀ ਆ ਗਿਆ ਜਦੋਂ ਇੱਕ ਦਿਨ ਤੜਕੇ ਉਹ ਬੇਬੇ ਲਈ ਚਾਹ ਲੈ ਕੇ ਗਈ ਤਾਂ ਬੇਬੇ ਨੇ ਬੜੇ ਹੀ ਠਰਮੇ ਨਾਲ ਗਲਾ ਸਾਫ਼ ਕਰਦਿਆਂ ਕਿਹਾ, ਧੀਏ, ਮੈਨੂੰ ਬੜਾ ਹੀ ਡਰ ਲੱਗਦਾ ਹੈ ਕਿਤੇ ਐਤਕੀਂ ਵੀ ਆਪਣੇ ਘਰੇ। ਆਖ ਬੇਬੇ ਚੁੱਪ ਕਰ ਗਈ। ਕੀ ਬੇਜੀ, ਕੀ ਆਪਣੇ ਘਰੇ? ਆਖਦੀ ਹੋਈ ਮੇਰੀ ਮਾਂ ਮੁੜ ਚੁੱਪੀ ਨੂੰ ਟੁੱਟਦੇ ਹੋਏ ਵੇਖਣ ਲੱਗੀ। ਬੇਬੇ ਨੇ ਸੋਚਾਂ 'ਚ ਪਈ ਹੋਈ ਨੇ ਹੌਲੀ-ਹੌਲੀ ਆਪਣੀ ਗੱਲ ਪੂਰੀ ਕੀਤੀ, ਕਿਧਰੇ ਕੁੜੀ ਨਾ ਜੰਮ ਪਏ, ਐਤਕੀ ਤਾਂ ਰੱਬ ਸੁਣ ਲੈ। ਬੇਬੇ ਦੀ ਗੱਲ ਸੁਣ ਮਾਂ ਚੁੱਪ ਹੋ ਗਈ। ਉਹ ਆਪਣੇ ਅੰਦਰ ਪੈਦਾ ਹੋਈ ਹਲਚਲ ਨਾਲ ਜੱਦੋ-ਜਹਿਦ ਕਰ ਹੀ ਰਹੀ ਸੀ ਕਿ ਬੇਬੇ ਨੇ ਮੁੜ ਮੇਰੀ ਮਾਂ ਨੂੰ ਸਮਝਾਉਣ ਦੇ ਢੰਗ ਨਾਲ ਆਪਣੀ ਗੱਲ ਸ਼ੁਰੂ ਕੀਤੀ। ਦੇਖ ਧੀਏ, ਹੈ ਤਾਂ ਮੈਂ ਵੀ ਕਿਸੇ ਦੀ ਧੀ, ਪਰ ਇਹ ਵੀ ਸੱਚ ਹੈ ਕਿ ਜੜ ਤਾਂ ਪੁੱਤਰਾਂ ਨਾਲ ਹੀ ਲੱਗਦੀ ਹੈ। ਪਿਆਰੀ ਤਾਂ ਮੈਨੂੰ ਮੁਸਕਾਨ ਵੀ ਬਥੇਰੀ ਹੈ, ਚੰਦਰੀ ਬਥੇਰਾ ਮੋਹ ਲੈਂਦੀ ਹੈ, ਪਰ ਹੁਣ ਮੈਂ ਇੱਕ ਪੋਤੇ ਦਾ ਮੂੰਹ ਵੇਖਣਾ ਚਾਹੁੰਦੀ ਹਾਂ। ਮੇਰੇ ਪੁੱਤ ਦੇ ਘਰ ਪੁੱਤ ਦਾ ਬੂਟਾ ਲੱਗਿਆ ਵੇਖ ਮੇਰੀ ਜਾਨ ਕੋਈ ਸੁਖਾਲੀ ਹੋ ਜਾਊ। ਮਾਂ ਬੇਬੇ ਦੇ ਚਿਹਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੀ ਹੋਈ ਬੋਲੀ, ਬੇਜੀ, ਇਸ ਵਿੱਚ ਆਪਾਂ ਕੀ ਕਰ ਸਕਦੇ ਹਾਂ? ਇਹ ਤਾਂ ਪਰਮਾਤਮਾ ਦੀ ਮਰਜ਼ੀ ਹੈ। ਜੇ ਕਰਮਾਂ 'ਚ ਸੁੱਖ ਹੈ ਤਾਂ ਧੀਆਂ ਕੀ ਤੇ ਪੁੱਤ ਕੀ, ਜੇ ਕਰਮਾਂ 'ਚ ਸੁੱਖ ਨਹੀਂ ਤਾਂ ਚਾਰ ਚਾਰ ਪੁੱਤਾਂ ਦੇ ਮਾਪੇ ਵੀ ਧੱਕੇ ਖਾਂਦੇ ਆਪਾਂ ਵੇਖਦੇ ਹੀ ਹਾਂ। ਇਹ ਕਿਹੜਾ ਬੰਦੇ ਦੇ ਆਪਣੇ ਹੱਥ ਵੱਸ ਦੀ ਗੱਲ ਹੈ। ਬੇਬੇ ਆਪਣੀਆਂ ਬੁੱਢੀਆਂ ਅੱਖਾਂ ਨਾਲ ਮੇਰੀ ਮਾਂ ਦੇ ਚਿਹਰੇ ਨੂੰ ਨੀਝ ਲਾ ਕੇ ਵੇਖਦੀ, ਧੀਏ, ਕੋਸ਼ਿਸ਼ ਕਰਨ 'ਚ ਹਰਜ ਕੀ ਹੈ? ਆਪਣੇ ਕੋਲ ਹੀ ਤਾਂ ਹੈ ਪਿੰਡ ਗੜੀ, ਉੱਥੇ ਬਾਬਾ ਮੁੰਡਾ ਹੋਣ ਦੀ ਸ਼ਰਤੀਆ ਦਵਾਈ ਦਿੰਦਾ ਆ। ਤੂੰ ਤੜਕੇ ਜਾ ਗੁਰਬਖਸ਼ ਸਿੰਘ ਨਾਲ, ਉਹ ਖਾ ਨੇਮ ਨਾਲ, ਦੇਖੀਂ ਵਾਹਿਗੁਰੂ ਨੇ ਚਾਹਿਆ ਤਾਂ ਮੁੰਡਾ ਹੀ ਹੋਊ ਐਤਕੀ ਤਾਂ। ਆਪਣੇ ਪਿੰਡ ਦੀਆਂ ਕਿੰਨੀਆਂ ਨੇ ਖਾਧੀ ਹੈ, ਸੁੱਖ ਨਾਲ ਸਾਰੀਆਂ ਪੁੱਤਾਂ 'ਚ ਖੇਡਦੀਆਂ। ਥੋੜ੍ਹੀ ਦੇਰ ਤਾਂ ਮੇਰੀ ਮਾਂ ਦੇ ਮੂੰਹੋਂ ਕੁਝ ਨਾ ਨਿਕਲਿਆ। ਉਹ ਸੋਚੀਂ ਪੈ ਗਈ ਕਿ ਕੀ ਕਰੇ। ਫਿਰ ਆਪਣੀ ਸੱਸ ਦਾ ਦਿਲ ਰੱਖਣ ਲਈ, ਠੀਕ ਹੈ ਬੇਜੀ, ਸਵੇਰੇ ਵੇਖਾਂਗੇ। ਮਾਂ ਆਪਣੇ ਕਮਰੇ 'ਚ ਆ ਸੋਚਾਂ ਦੀਆਂ ਤੰਦਾਂ 'ਚ ਉਲਝ ਗਈ। ਜਦੋਂ ਮੇਰੀ ਮਾਂ ਨੇ ਆਪਣੇ ਮਨ ਦਾ ਬਾਲ ਮੇਰੇ ਪਿਓ ਕੋਲ ਕੱਢਿਆ, ਉਹ ਗੁੱਸੇ ਜੇ ਨਾਲ ਬੇਬੇ ਦੇ ਕਮਰੇ ਵੱਲ ਹੋ ਤੁਰਿਆ। ਉਹਦੇ ਚਿਹਰੇ ਤੇ ਗੁੱਸੇ ਦੀਆਂ ਲਕੀਰਾਂ ਉੱਭਰੀਆਂ ਵੇਖ ਮਾਂ ਨੇ ਉਹਦੀ ਬਾਂਹ ਫੜ ਲਈ ਤੇ ਪਿਆਰ ਨਾਲ ਸਮਝਾਉਂਦੀ ਹੋਈ, ਆ ਛੱਡੋ ਜੀ, ਸਿਆਣਿਆਂ ਦੀ ਰੀਝ ਹੀ ਹੁੰਦੀ ਹੈ ਪੋਤੇ ਦੀ। ਜੇ ਤੁਸੀਂ ਮੇਰੇ ਨਾਲ ਹੋ ਤਾਂ ਮੈਨੂੰ ਹੁਣ ਹੋਰ ਕੋਈ ਚਿੰਤਾ ਨਹੀਂ, ਆਪੇ ਮਾਲਕ ਭਲੀ ਕਰੂ। ਨਾਲੇ ਹਰ ਬੱਚਾ ਆਪਣੇ ਭਾਗ ਆਪਣੇ ਨਾਲ ਲੈ ਕੇ ਆਉਂਦਾ ਹੈ। ਅਗਲੇ ਦਿਨ ਮੇਰੇ ਮਾਂ-ਪਿਓ ਦੋਵੇਂ ਬੇਬੇ ਦੇ ਪੈਰੀਂ ਹੱਥ ਲਾ ਤੜਕੇ ਹੀ ਘਰੋਂ ਤੁਰ ਪਏ। ਬੇਬੇ ਦੇ ਮੂੰਹੋਂ ਅਸੀਸਾਂ ਦੇ ਫੁੱਲ ਕਿਰਨ ਲੱਗੇ। ਉਹ ਖੁਸ਼ੀ ਨਾਲ ਝੂਮ ਉੱਠੀ, ਇਹ ਸੋਚ ਕੇ ਕਿ ਇਸ ਵਾਰ ਤਾਂ ਪੋਤੇ ਦਾ ਮੁੱਖ ਚੁੰਮੂ। ਬੇਬੇ ਦੇ ਕੰਨਾਂ ਵਿੱਚ ਅਣਜੰਮੇ ਪੋਤੇ ਦੀਆਂ ਕਿਲਕਾਰੀਆਂ ਗੂੰਜਣ ਲੱਗੀਆਂ। ਉਹ ਚਿਹਰੇ ਦੀਆਂ ਚਿੰਤਾਵਾਂ ਭਰੀਆਂ ਲਕੀਰਾਂ ਮੁਸਕਰਾਹਟ ਦੀਆਂ ਲਹਿਰਾਂ ਵਿੱਚ ਤਬਦੀਲ ਹੁੰਦਿਆਂ ਦੇਰ ਨਾ ਲੱਗੀ। ਉਹ ਸੋਚ ਰਹੀ ਸੀ ਕਿ ਉਸਦੇ ਪੁੱਤ ਨੂੰ ਦਵਾਈ ਲੈਣ ਲਈ ਨਾਲ ਦੇ ਪਿੰਡ ਗਏ ਨੇ, ਪਰ ਮੇਰੇ ਮਾਂ-ਪਿਓ ਦੋਵੇਂ ਪਿੰਡ ਦੇ ਗੁਰਦੁਆਰਾ ਸਾਹਿਬ ਮੱਥਾ ਟੇਕ ਵਾਪਸ ਆ ਗਏ, ਕਿਉਂਕਿ ਮੇਰੀ ਮਾਂ ਨਾ ਤਾਂ ਬੇਬੇ ਨੂੰ ਸਾਫ਼ ਨਾ ਕਹਿ ਕੇ ਉਸ ਦਾ ਮਨ ਦੁਖਾਉਣਾ ਚਾਹੁੰਦੀ ਸੀ ਤੇ ਨਾ ਹੀ ਕਿਸੇ ਬਾਬੇ ਦੇ ਚੱਕਰਾਂ 'ਚ ਪਏ ਆਪਣੇ ਮਨ ਅੰਦਰ ਵਹਿਮਾਂ ਦੀ ਕਾਲਕ ਮੱਥਣਾ ਚਾਹੁੰਦੀ ਸੀ। ਬੇਬੇ ਨੇ ਹੁਣ ਕਿਤੇ ਜਾ ਕੇ ਸੁੱਖ ਦਾ ਸਾਹ ਲਿਆ। ਉਸ ਨੂੰ ਪੱਕਾ ਯਕੀਨ ਹੋ ਗਿਆ ਕਿ ਇਸ ਵਾਰ ਇਸ ਘਰ ਵਿੱਚ ਪੋਤਾ ਉਹਦੀ ਗੋਦੀ ਵਿੱਚ ਖੇਡਣ ਵਾਲਾ ਹੈ। ਬੇਬੇ ਮੈਨੂੰ ਬੜੇ ਲਾਡ ਨਾਲ ਪੁੱਛਦੀ, ਆਪਣੇ ਕੋਠੇ ਤੇ ਕੀ ਹੈ, ਚਿੜੀ ਕੇ ਕਾਂ? ਜਦੋਂ ਮੈਂ ਆਪਣੀ ਤੋਤਲੀ ਜਿਹੀ ਆਵਾਜ਼ ਵਿੱਚ ਚਿੜੀ ਆਖਦੀ ਤਾਂ ਮੈਨੂੰ ਟੁੱਟ ਕੇ ਪੈ ਜਾਂਦੀ। ਨੀ ਰੱਜੀ ਨੀ ਅਜੇ ਚਿੜੀਆਂ ਨਾਲ, ਕਹਿ ਕਾਂ ਏ ਕਾਂ। ਮੈਂ ਭੋਲਾ ਜਿਹਾ ਮੂੰਹ ਬਣਾ ਕੇ ਆਖਦੀ, ਬੇਬੇ ਕਾਂ ਤੋਂ ਤਾਂ ਮੈਨੂੰ ਡਰ ਲੱਗਦਾ, ਠੁੰਗ ਮਾਰ ਕੇ ਰੋਟੀ ਲੈ ਜਾਂਦਾ ਤੇ ਚਿੜੀ ਤਾਂ ਵਿਚਾਰੀ ਕਿਸੇ ਨੂੰ ਕੁਝ ਨਹੀਂ ਕਹਿੰਦੀ। ਉਂਝ ਵੀ ਜਦ ਕਾਂ ਰੌਲਾ ਪਾਉਂਦਾ ਉਦੋਂ ਤਾਂ ਤੂੰ ਆਪ ਗੁੱਸੇ ਨਾਲ ਕਹਿੰਦੀ ਹੁੰਨੀ ਐ ਕਿਤੇ ਕਾਵਾਂ ਰੌਲੀ ਪਾਈ ਆ। ਹੁਣ ਤੈਨੂੰ ਕਾਹ ਤੇ ਕਾਂ ਸੋਹਣਾ ਲੱਗਦਾ, ਮੈਨੂੰ ਤਾਂ ਚਿੜੀ ਉਹ ਸੋਹਣੀ ਲੱਗਦੀ ਐ ਚੀਂ ਚੀਂ ਕਰਦੀ। ਮੈਨੂੰ ਥੋੜ੍ਹਾ ਥੋੜ੍ਹਾ ਯਾਦ ਹੈ ਬੇਬੇ ਆਪਣੇ ਮੱਥੇ ਤਿਉੜੀਆਂ ਪਾ ਧੱਕੇ ਨਾਲ ਕਾਂ ਕਹਾ ਕੇ ਸਾਹ ਲੈਂਦੀ। ਕਦੇ ਕਦੇ ਮੈਨੂੰ ਪੁਚਕਾਰਦੀ, ਪੁੱਤ ਤੈਨੂੰ ਚੀਜ਼ਾਂ ਲੈ ਕੇ ਦਊਂ, ਇੱਕ ਵਾਰ ਕਹਿ ਮੇਰਾ ਪੁੱਤ ਕਹਿ ਆਪਣੇ ਕੋਠੇ ਤੇ ਕਾਂ ਏ ਕਾਂ। ਬੇਬੇ ਦੀ ਪਿਆਰ ਭਰੀ ਚੀਜ਼ੀ ਵਾਲੀ ਗੱਲ ਸੁਣ ਕੇ ਮੈਂ ਝੱਟ ਮੰਨ ਜਾਂਦੀ ਤੇ ਉੱਚੀ ਉੱਚੀ ਆਖਦੀ ਸਾਹ ਨਾ ਲੈਂਦੀ, ਆਪਣੇ ਕੋਠੇ ਤੇ ਕਾਂ ਏ ਕਾਂ। ਮੇਰੇ ਮੂੰਹੋਂ ਕਾਂ ਦਾ ਨਾਂ ਸੁਣ ਬੇਬੇ ਘੜੀ ਮੁੜੀ ਮੇਰਾ ਮੱਥਾ ਚੁੰਮਦੀ ਤੇ ਲਾਡ ਲਡਾਉਂਦੀ ਹੋਈ ਕਹਿੰਦੀ, ਧੀਏ ਕਾਂ ਹੀ ਐਤਕੀ ਤਾਂ ਆਪਣੇ ਕੋਠੇ ਤੇ, ਦੇਖੀਂ ਤੇਰਾ ਵੀਰਾ ਆਊ, ਫਿਰ ਰੱਖੜੀ ਬੰਨਿਆ ਕਰੀਂ ਆਪਣੇ ਵੀਰੇ ਦੇ। ਮੈਂ ਸੋਚਾਂ ਵਿੱਚ ਪੈ ਜਾਂਦੀ, ਕਿੱਥੋਂ ਆਉਣਾ ਮੇਰੇ ਵੀਰੇ ਨੇ? ਮੈਂ ਆਪਣੇ ਭੋਲੇ ਜਿਹੇ ਮਨ ਅੰਦਰ ਉੱਗੇ ਸਵਾਲ ਬੇਬੇ ਮੂਹਰੇ ਭੋਲਾ ਜਿਹਾ ਮੂੰਹ ਬਣਾ ਕੇ ਦੁਹਰਾਉਂਦੀ ਰਹਿੰਦੀ, ਬੇਬੇ ਕਦੋਂ ਆਉਣਾ ਮੇਰੇ ਵੀਰੇ ਨੇ, ਕਿਹਦੇ ਨਾਲ ਆਉਣਾ? ਮੇਰੇ ਮਾਸੂਮ ਜਿਹੇ ਸਵਾਲ ਸਾਰਿਆਂ ਦੇ ਚਿਹਰੇ ਤੇ ਹਾਸਿਆਂ ਦੀ ਛਣਕਾਰ ਪੈਦਾ ਕਰ ਦਿੰਦੇ। ਜਿਸ ਚੰਗੇ ਦਿਨ ਦੀ ਸਭ ਤੋਂ ਉਡੀਕ ਸੀ ਉਹ ਦਿਨ ਵੀ ਆ ਗਿਆ, ਜਦੋਂ ਮੇਰੀ ਮਾਂ ਨੇ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਜੰਮਣ ਪੀੜਾ ਦੇ ਅਹਿਸਾਸ ਨਾਲ ਦੋ ਚਾਰ ਹੁੰਦੀ ਹੋਈ ਨੇ ਇੱਕ ਹੋਰ ਧੀ ਨੂੰ ਦੁਨੀਆ ਦੇ ਵਿਹੜੇ ਵਿੱਚ ਜੀ ਆਇਆਂ ਆਖਿਆ। ਨਵੇਂ ਜੀ ਦੇ ਆਉਣ ਨਾਲ ਪਰਿਵਾਰ ਵਿੱਚ ਵਾਧਾ ਹੋਇਆ। ਇਸ ਵਾਰ ਤਾਂ ਕੁੜੀ ਦਾ ਨਾਂ ਸੁਣ ਬੇਬੇ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਸੀ ਹੋ ਰਿਹਾ। ਉਹ ਠੰਡਾ ਹੌਂਕਾ ਭਰ ਕੇ, ਹੈਂ ਕੁੜੀ?
ਕੁੜੀ ਕਿੱਦਾਂ ਹੋ ਗਈ? ਬਾਬੇ ਤੋਂ ਦਵਾਈ ਵੀ ਖਾਧੀ ਸੀ, ਫੇਰ ਕਿਵੇਂ? ਉਹ ਦੋ ਤਿੰਨ ਦਿਨ ਚੁੱਪ ਵੱਟੀ ਮੂੰਹ ਘੁੱਟ ਕੇ ਬੈਠੀ ਰਹੀ, ਰੋਟੀ ਵੀ ਚੱਜ ਨਾਲ ਨਾ ਖਾਧੀ। ਭਾਵੇਂ ਨੀਤੂ ਭੂਆ ਤੇ ਹਰਜੋਤ ਚਾਚੇ ਨੂੰ ਤਾਂ ਪਹਿਲਾਂ ਵਰਗਾ ਹੀ ਚਾਅ ਸੀ। ਨੀਤੂ ਭੂਆ ਨੇ ਮੇਰੀ ਮਾਂ ਦੀ ਖੂਬ ਸੇਵਾ ਕੀਤੀ। ਹਰਜੋਤ ਚਾਚਾ ਵੀ ਆਪਣੇ ਨਿੱਕੇ ਮੋਟੇ ਕੰਮ ਆਪੇ ਕਰ ਲੈਂਦਾ। ਨੀਤੂ ਭੂਆ ਗੱਲੀਂ ਬਾਤੀਂ ਬੇਬੇ ਨੂੰ ਬਥੇਰਾ ਸਮਝਾਉਂਦੀ, ਮਾਂ ਤਾਂ ਕੀ ਹੋਇਆ ਜੇ ਕੁੜੀ ਐ, ਇਹ ਤਾਂ ਮੁਸਕਾਨ ਨਾਲੋਂ ਵੱਧ ਸੁਨੱਖੀ ਐ, ਤੂੰ ਤਾਂ ਉਹੀ ਕਰੀ ਜਾਂਦੀ ਐ। ਜਦੋਂ ਮੇਰੀ ਮਾਂ ਨੇ ਹਸਪਤਾਲੋਂ ਆ ਆਪਣੇ ਰੂਹ ਦੇ ਟੋਟੇ ਨੂੰ ਬੇਬੇ ਦੇ ਪੱਲੇ ਪਾਇਆ ਤਾਂ ਉਸ ਨਿਆਣੀ ਦਾ ਮੁਖ ਵੇਖ ਬੇਬੇ ਦੇ ਰੱਬ ਨਾਲ ਸਾਰੇ ਰੋਸੇ ਦੂਰ ਹੋ ਗਏ। ਪੋਤੀ ਤੇ ਨਿਗਾਹ ਮਾਰਦਿਆਂ ਬੇਬੇ ਦੇ ਮੱਥੇ ਦੀਆਂ ਲਕੀਰਾਂ ਬੁੱਲ੍ਹਾਂ ਦੀ ਮੁਸਕਾਨ ਵਿੱਚ ਬਦਲਣ ਲੱਗਿਆਂ ਦੇਰ ਨਾ ਲੱਗੀ। ਉਸ ਦੀਆਂ ਅੱਖਾਂ ਭਰ ਆਈਆਂ। ਲੈ ਨੀਤੂ, ਇਹ ਤਾਂ ਨਿਰੀ ਤੇਰੇ ਵਰਗੀ ਹੈ, ਜਦ ਤੂੰ ਹੋਈ ਸੀ ਤੂੰ ਵੀ ਇਦਾਂ ਦੀ ਸੀ, ਨੱਕ ਦੇਖ ਇਹਦਾ। ਬੇਬੇ ਦੀ ਗੱਲ ਸੁਣ ਸਾਰੇ ਹੱਸ ਪਏ। ਬੇਬੇ ਆਪਣੀ ਨਵੀਂ ਜੰਮੀ ਪੋਤੀ ਵੱਲ ਨੀਝ ਲਾ ਕੇ ਵੇਖਦੀ ਹੋਈ ਆਖਣ ਲੱਗੀ, ਧੀਏ ਆਪਣੀ ਦਾਦੀ ਨੂੰ ਮਾਫ ਕਰੀਂ, ਉਂਝ ਹੀ ਮੂੰਹ ਫੁਲਾਈ ਬੈਠੀ ਸੀ ਤੇਰੇ ਨਾਲ, ਤੂੰ ਤਾਂ ਸੱਚੀ ਮੁੱਚੀ ਬਹੁਤ ਸੋਹਣੀ ਹੈ। ਮੈਂ ਬੇਬੇ ਵੱਲ ਵੇਖਦੀ ਹੋਈ ਰੋਸੇ ਜੇ ਨਾਲ, ਬੇਬੇ ਮੈਂ ਨਹੀਂ ਸੋਹਣੀ? ਬੇਬੇ ਝੱਟ ਮੈਨੂੰ ਬਾਂਹ ਫੜ ਆਪਣੇ ਕਲਾਵੇ ਵਿੱਚ ਲੈਂਦੀ ਹੋਈ ਆਖਣ ਲੱਗੀ, ਲੈ ਪੁੱਤ, ਤੁਸੀਂ ਤਾਂ ਦੋਵੇਂ ਹੀ ਬਹੁਤ ਸੋਹਣੀਆਂ ਹੋ। ਇਹ ਗੱਲ ਸੁਣ ਮੇਰੀ ਮਾਂ ਦੇ ਕਲੇਜੇ ਤੇ ਧਰਿਆ ਵੱਡਾ ਭਾਰ ਲੱਥ ਗਿਆ। ਨੀਤੂ ਭੂਆ ਨੇ ਬੜੇ ਚਾਵਾਂ ਨਾਲ ਆਪਣੀ ਭਤੀਜੀ ਦਾ ਨਾਂ ਖੁਸ਼ੀ ਰੱਖਿਆ। ਸਾਰਾ ਘਰ ਮੇਰੀ ਭੈਣ ਖੁਸ਼ੀ ਤੇ ਮੇਰੇ ਬੋਲਾਂ ਨਾਲ ਚਹਿਕਣ ਲੱਗਿਆ। ਅਸੀਂ ਦੋਵੇਂ ਭੂਆ ਤੇ ਚਾਚੂ ਦੀ ਜਾਨ ਬਣ ਗਈਆਂ। ਬੇਬੇ ਸਾਨੂੰ ਦੋਵਾਂ ਨੂੰ ਨਿਹਾਰਦੀ ਰਹਿੰਦੀ ਤੇ ਉਸ ਦੇ ਮੁਖ ਚੋਂ ਹਰ ਵੇਲੇ ਅਸੀਸਾਂ ਦੇ ਫੁੱਲ ਕਿਰਦੇ ਰਹਿੰਦੇ। ਨੀਤੂ ਭੂਆ ਆਪਣੀ ਭਰਜਾਈ ਨਾਲ ਹਰ ਕੰਮ ਵਿੱਚ ਭੱਜ ਭੱਜ ਕੇ ਹੱਥ ਵਟਾਉਂਦੀ। ਸਮੇਂ ਦੀ ਚੱਕਰੀ ਇੰਨੀ ਤੇਜ਼ੀ ਨਾਲ ਘੁੰਮ ਰਹੀ ਸੀ ਕਿ ਨੀਤੂ ਭੂਆ ਨੇ ਕਦੋਂ ਬਾਰਾਂ ਕਰ ਲਈਆਂ ਪਤਾ ਵੀ ਨਾ ਲੱਗਿਆ। ਮੈਂ ਸਕੂਲ ਜਾਣ ਲੱਗੀ ਤੇ ਖੁਸ਼ੀ ਆਪਣੀ ਤੋਤਲੀ ਜ਼ੁਬਾਨ ਨਾਲ ਘਰ ਵਿੱਚ ਚਾਂਗੀਆਂ ਪਾਉਂਦੀ ਘੁੰਮਦੀ ਰਹਿੰਦੀ। ਬੇਬੇ ਚਾਹੁੰਦੀ ਸੀ ਕਿ ਉਹ ਛੇਤੀ ਤੋਂ ਛੇਤੀ ਨੀਤੂ ਭੂਆ ਦੇ ਹੱਥ ਪੀਲੇ ਕਰ ਆਪਣੀ ਜ਼ਿੰਮੇਵਾਰੀ ਤੋਂ ਥੋੜ੍ਹੀ ਹਲਕੀ ਹੋਵੇ। ਉਹ ਆਪਣੀ ਸਿਹਤ ਨੂੰ ਵੇਖ ਝੂਰਦੀ ਤੇ ਆਖਦੀ, ਖਬਰੇ ਕਦੋਂ ਮੇਰੀ ਫੂਕ ਜਿਹੀ ਨਿਕਲ ਜਾਵੇ, ਜਿਉਂਦੇ ਜੀ ਆਪਣੀ ਧੀ ਦਾ ਘਰ ਵਸਿਆ ਵੇਖਣ ਦੀ ਤਾਂ ਕਿਧਰੇ ਅਧੂਰੀ ਨਾ ਰਹਿ ਜਾਏ। ਹਰਜੋਤ ਚਾਚੇ ਨੇ ਵੀ ਬੀਏ ਕਰ ਲਈ ਤੇ ਨੌਕਰੀ ਲਈ ਕਿਤੇ ਨਾ ਕਿਤੇ ਫਾਰਮ ਭਰਦਾ ਰਹਿੰਦਾ। ਉਹ ਆਪਣੇ ਵੱਡੇ ਵੀਰੇ ਦੇ ਸਿਰ ਤੇ ਲੱਦੀ ਜ਼ਿੰਮੇਵਾਰੀ ਦੀ ਪੰਡ ਦਾ ਹਿੱਸਾ ਬਣਾਉਣਾ ਚਾਹੁੰਦਾ ਸੀ। ਉਹ ਮੁੰਡਿਆਂ ਦੀਆਂ ਢਾਣੀਆਂ ਤੋਂ ਦੂਰ ਹੀ ਰਹਿੰਦਾ। ਉਹਨੂੰ ਆਪਣੇ ਪਿਓ ਵਰਗੇ ਭਰਾ ਤੇ ਭਰਜਾਈ ਨਾਲ ਅੰਤਾਂ ਦਾ ਮੋਹ ਸੀ ਤੇ ਕਦੇ ਸੁਪਨੇ ਵਿੱਚ ਵੀ ਉਹਨਾਂ ਨੂੰ ਦੁਖੀ ਨਹੀਂ ਸੀ ਵੇਖ ਸਕਦਾ। ਮੇਰੀ ਮਾਂ ਦੇ ਪੈਰ ਮੁੜ ਤੋਂ ਭਾਰੀ ਹੋਣ ਨਾਲ ਬੇਬੇ ਦੀ ਵੀ ਮੁੜ ਪੋਤੇ ਦੀ ਆਸ ਭੱਜ ਗਈ। ਐਤਕੀਂ ਤਾਂ ਮੇਰੇ ਪਿਓ ਦੇ ਮਨ ਅੰਦਰ ਵੀ ਮੁੰਡੇ ਦੀ ਇੱਛਾ ਝਾਤੀਆਂ ਮਾਰਨ ਲੱਗੀ, ਜੋ ਕਿ ਸੁਭਾਵਿਕ ਸੀ, ਕਿਉਂਕਿ ਜਿਸ ਤਰ੍ਹਾਂ ਦੇ ਸਮਾਜ ਵਿੱਚ ਅਸੀਂ ਰਹਿ ਰਹੇ ਹਾਂ, ਹਰ ਆਮ ਇਨਸਾਨ ਦੀ ਇੱਕ ਧੀ ਤੋਂ ਬਾਅਦ ਹੀ ਪੁੱਤ ਦੀ ਖੁਆਇਸ਼ ਉੱਗ ਪੈਂਦੀ ਹੈ, ਫਿਰ ਚਾਹੇ ਉਹ ਮਰਦ ਹੋਵੇ ਜਾਂ ਔਰਤ। ਤੇ ਇੱਥੇ ਤਾਂ ਪਹਿਲਾਂ ਹੀ ਦੋ ਧੀਆਂ ਦੀ ਆਮਦ ਹੋ ਚੁੱਕੀ ਸੀ।
ਇੱਕ ਦਿਨ ਗੱਲਾਂ ਗੱਲਾਂ ਵਿੱਚ ਮੇਰੇ ਪਿਓ ਨੇ ਆਪਣੇ ਮਨ ਅੰਦਰ ਕਰਵਟ ਲੈ ਰਹੀ ਪੁੱਤ ਦੀ ਖੁਆਇਸ਼ ਦੀ ਪਰਤ ਮੇਰੀ ਮਾਂ ਅੱਗੇ ਖੋਲ੍ਹ ਹੀ ਦਿੱਤੀ। ਵੱਡੀ ਮਾਸੀ ਦਾ ਫੋਨ ਆਇਆ ਸੀ, ਕਹਿੰਦੀ ਸੀ ਮੁੰਡਾ ਹੋਣ ਦੀ ਸ਼ਰਤੀਆ ਦਵਾਈ ਮਿਲਦੀ ਹੈ ਬਾਗਾਂ ਵਾਲੇ ਤੋਂ, ਚੱਲੀਏ ਆਪਾਂ ਵੀ ਵੇਖ ਲਈਏ ਇਸ ਵਾਰ। ਮੇਰੀ ਮਾਂ ਮੇਰੇ ਪਿਓ ਦੇ ਮੂੰਹੋਂ ਮੁੰਡਾ ਹੋਣ ਦੀ ਦਵਾਈ ਵਾਲੀ ਗੱਲ ਸੁਣ ਕੇ ਸੁੰਨ ਹੋ ਗਈ। ਉਹਨੂੰ ਇੰਜ ਲੱਗਿਆ ਜਿਵੇਂ ਕਿਸੇ ਨੇ ਉਸ ਦੀ ਗੱਲ ਤੇ ਜ਼ੋਰ ਦੀ ਚਪੇੜ ਮਾਰ ਇੱਕ ਔਰਤ ਹੋਣ ਦੀ ਸਜ਼ਾ ਦਿੱਤੀ ਹੋਵੇ। ਉਹਨੇ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਉਹਨੂੰ ਆਪਣੀ ਰੂਹ ਦੇ ਸਾਥੀ ਦੀ ਅਜਿਹੀ ਨਿੱਘਰੀ ਸੋਚ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਮਾਂ ਨੂੰ ਆਪਣੇ ਰੱਬ ਤੇ ਭਰੋਸਾ ਸੀ, ਉਹ ਬਾਬਿਆਂ ਤੇ ਦਵਾਈਆਂ ਦੇ ਚੱਕਰ 'ਚ ਪੈ ਆਪਣਾ ਧਰਮ ਨਹੀਂ ਸੀ ਨਿੰਦਣਾ ਚਾਹੁੰਦੀ। ਮੇਰਾ ਪਿਓ ਮੇਰੀ ਮਾਂ ਦੀ ਚੁੱਪੀ ਵੇਖ ਬਿਨਾਂ ਕੁਝ ਬੋਲਿਆਂ ਹੀ ਪੱਕੀ ਪਕਾਈ ਰੋਟੀ ਛੱਡ ਦਫ਼ਤਰ ਚਲਾ ਗਿਆ। ਮੇਰੀ ਮਾਂ ਸਾਰਾ ਦਿਨ ਬੇਚੈਨੀ ਦੀ ਅੱਗ ਵਿੱਚ ਮੱਚੀ ਹੋਈ ਘਰ ਦੇ ਕੰਮਾਂ 'ਚ ਉਲਝੀ ਰਹੀ। ਥੋੜ੍ਹੇ ਦਿਨਾਂ ਦੇ ਮਨ ਮੁਟਾਵ ਤੋਂ ਬਾਅਦ ਗ੍ਰਹਿਸਥ ਜੀਵਨ ਪਹਿਲਾਂ ਦੀ ਤਰ੍ਹਾਂ ਰਹਿਣ ਲੱਗਿਆ। ਜਦੋਂ ਮੇਰੀ ਮਾਂ ਦੇ ਤਿੰਨ ਕੁ ਮਹੀਨੇ ਪੂਰੇ ਹੋਣ ਨੂੰ ਆਏ ਤਾਂ ਮੇਰੇ ਪਿਓ ਨੇ ਅਲਟਰਾਸਾਊਂਡ ਲਈ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮੁੰਡੇ ਦੀ ਇੱਛਾ ਉਸ ਨੂੰ ਟਿਕਣ ਨਹੀਂ ਸੀ ਦੇ ਰਹੀ। ਘਰ ਦੀ ਸ਼ਾਂਤੀ ਬਣਾਏ ਰੱਖਣ ਲਈ ਮਾਂ ਨਾ ਚਾਹੁੰਦੇ ਹੋਏ ਵੀ ਆਪਣੇ ਪਤੀ ਨਾਲ ਅਲਟਰਾਸਾਊਂਡ ਸੈਂਟਰ ਪਹੁੰਚ ਗਈ। ਉਹ ਕਲੇਸ਼ ਤੋਂ ਬਹੁਤ ਡਰਦੀ ਸੀ ਤੇ ਰੱਬ ਤੇ ਭਰੋਸਾ ਰੱਖ ਅਲਟਰਾਸਾਊਂਡ ਸੈਂਟਰ ਵਿੱਚ ਬੈਠੀ ਆਪਣੀ ਵਾਰੀ ਦੀ ਉਡੀਕ ਕਰਨ ਲੱਗੀ। ਮੇਰੇ ਪਿਓ ਨੇ ਡਾਕਟਰਾਂ ਨੂੰ ਮੂੰਹ ਮੰਗੇ ਪੈਸੇ ਦੇ ਕੇ ਇਹ ਕਰਾਰ ਪੁਗਾ ਲਿਆ ਕਿ ਜੇਕਰ ਕਿਧਰੇ ਇਸ ਵਾਰ ਵੀ ਕੁੱਖ ਵਿੱਚ ਧੀ ਹੀ ਹੋਈ ਤਾਂ ਉਹਦੀ ਛਾਪ ਵੀ ਨਾ ਰਹਿਣ ਦਿੱਤੀ ਜਾਵੇ। ਕੁੱਖ ਵਿੱਚ ਹੀ ਇੱਕ ਅਣਜੰਮੀ ਧੀ ਦੀ ਵੱਢ ਟੁੱਕ ਦੀ ਸਾਜ਼ਿਸ਼ ਸ਼ੁਰੂ ਹੋ ਗਈ ਸੀ, ਤਾਂ ਜੋ ਕੰਨੋਂ ਕੰਨ ਕਿਸੇ ਨੂੰ ਖਬਰ ਵੀ ਨਾ ਹੋਵੇ ਧੀ ਦੀ। ਅਲਟਰਾਸਾਊਂਡ ਸੈਂਟਰ ਵਿੱਚ ਮਾਂ ਦੀਆਂ ਸੋਚਾਂ ਨੇ ਅਨੇਕ ਬੇਚੈਨੀਆਂ ਨੂੰ ਜਨਮ ਦਿੱਤਾ, ਜਿਹੜੀਆਂ ਉਹਦੀ ਜਾਗਦੀ ਜ਼ਮੀਰ ਨਾਲ ਵਾਰ-ਵਾਰ ਟਕਰਾਅ ਉਹਦੀ ਰੂਹ ਨੂੰ ਹਲੂਣ ਰਹੀਆਂ ਸਨ। ਤੂੰ ਇਹ ਕੀ ਕਰਨ ਲੱਗੀ? ਕੀ ਇੰਨਾ ਕੋਈ ਭਰੋਸਾ ਤੇਰਾ ਰੱਬ ਤੇ, ਜਿਹੜਾ ਇੱਕ ਠੋਕਰ ਨਾਲ ਹੀ ਢਹਿ ਢੇਰੀ ਹੋ ਗਿਆ? ਕੀ ਮੂੰਹ ਦਿਖਾਏਂਗੀ ਆਪਣੀਆਂ ਦੂਜੀਆਂ ਧੀਆਂ ਨੂੰ? ਕੀ ਕਹੇਂਗੀ ਕਿ ਉਹਨਾਂ ਦੀ ਮਾਂ ਇੰਨੀ ਕਮਜ਼ੋਰ ਜਿਹੜੀ ਆਪਣੀ ਅਣਜੰਮੀ ਧੀ ਦੀ ਹਤਿਆਰਨ ਬਣ ਬੈਠੀ? ਫਿਰ ਅਗਲੇ ਹੀ ਪਲ ਉਹ ਸੋਚਣ ਲੱਗੀ, ਮੈਂ ਤਾਂ ਮਾਂ ਹਾਂ, ਮਾਂ, ਪੁੱਤ ਜਾਂ ਧੀ ਦੋਵਾਂ ਲਈ ਬਰਾਬਰ ਦੀਆਂ ਦਰਦਾਂ ਸਹਿ ਕੇ ਉਹਨਾਂ ਨੂੰ ਦੁਨੀਆ ਦਿਖਾਉਣ ਵਾਲੀ, ਮੈਂ ਕਿਵੇਂ ਵਿਤਕਰਾ ਕਰ ਸਕਦੀ ਹਾਂ ਆਪਣੀ ਅਣਜੰਮੀ ਔਲਾਦ ਨਾਲ? ਖੌਰੇ ਇਸ ਵਾਰ ਪੋਤੀ ਹੋਵੇ ਤੇ ਮੈਨੂੰ ਤੇ ਮੇਰੇ ਪਤੀ ਨੂੰ ਧੀ ਹੱਤਿਆ ਦੇ ਪਾਪ ਦੀ ਪਾਂਡੀ ਨਾ ਚੁੱਕਣੀ ਪਵੇ। ਜਿਉਂ-ਜਿਉਂ ਸਮਾਂ ਗੁਜ਼ਰ ਰਿਹਾ ਸੀ, ਉਸ ਦੀ ਸੋਚਾਂ ਦੀ ਪੰਡ ਭਾਰੀ ਹੁੰਦੀ ਜਾ ਰਹੀ ਸੀ। ਹਰ ਪਲ ਕੋਈ ਨਾ ਕੋਈ ਨਵੀਂ ਸੋਚ ਸਿਰ ਚੁੱਕੀ ਖੜ੍ਹੀ ਹੋ ਜਾਂਦੀ। ਸੋਚਾਂ ਦੀਆਂ ਪਰਤਾਂ ਨੂੰ ਖੋਲ੍ਹਦੇ-ਖੋਲ੍ਹਦੇ ਉਹਦੀ ਨਿਗਾਹ ਡਾਕਟਰ ਦੇ ਦਰਵਾਜ਼ੇ ਦੀ ਸਰਦਲ ਤੇ ਜਾ ਟਿਕੀ। ਉਹ ਉਬੜਵਾਹੇ ਉੱਠ ਕਮਰੇ ਚੋਂ ਬਾਹਰ ਆ ਗਈ। ਮੇਰਾ ਪਿਓ ਆਵਾਜ਼ਾਂ ਮਾਰਦਾ ਮਾਰਦਾ ਉਹਦੇ ਮਗਰ ਹੀ ਹੋ ਤੁਰਿਆ। ਕੀ ਗੱਲ ਹੋ ਗਈ? ਸਿਹਤ ਤਾਂ ਠੀਕ? ਆਪਣੀ ਵਾਰੀ ਆਉਣੀ ਵਾਲੀ ਹੈ। ਮਾਂ ਨੇ ਠੰਡਾ ਹੌਕਾ ਲਿਆ। ਕਾਹਦੀ ਵਾਰੀ? ਆਪਣੀ ਔਲਾਦ ਦੀਆਂ ਆਂਦਰਾਂ ਨੂੰ ਧੂਣ ਦੀ ਵਾਰੀ? ਮੇਰੀ ਕੁੱਖ 'ਚ ਪਲਦਾ ਆਪਣਾ ਬੱਚਾ ਕੀ ਸਿਰਫ ਤੇ ਸਿਰਫ ਮਾਸ ਦਾ ਬੁੱਤ ਹੀ ਹੈ? ਕੀ ਆਪਾਂ ਜਾਨਵਰਾਂ ਤੋਂ ਵੀ ਗਏ ਗੁਜ਼ਰੇ ਹਾਂ? ਜਾਨਵਰ ਆਪਣੇ ਮਰੇ ਬੱਚੇ ਨੂੰ ਹਿੱਕ ਨਾਲ ਲਾਈ ਫਿਰਦੇ ਆ, ਆਪਾਂ ਜਨਮ ਤੋਂ ਪਹਿਲਾਂ ਹੀ।
ਮਾਂ ਦੀਆਂ ਅੱਖਾਂ 'ਚੋਂ ਲਗਾਤਾਰ ਹੰਝੂ ਕਿਰ ਰਹੇ ਸਨ। ਮਾਂ ਦੇ ਸਵਾਲਾਂ ਦਾ ਮੇਰੇ ਪਿਓ ਗੁਰਬਖਸ਼ ਸਿੰਘ ਕੋਲ ਕੋਈ ਜਵਾਬ ਨਾ ਹੋਣ ਕਾਰਨ ਉਹਨੇ ਬਿਨਾਂ ਕੁਝ ਬੋਲਿਆਂ ਮੋਟਰਸਾਈਕਲ ਸਟਾਰਟ ਕੀਤਾ ਤੇ ਮੇਰੀ ਮਾਂ ਨੂੰ ਘਰ ਲੈ ਆਇਆ। ਘਰ ਵਿੱਚ ਕਿੰਨੇ ਹੀ ਦਿਨ ਉਹਨਾਂ ਦੋਵਾਂ ਵਿਚਕਾਰ ਇੱਕ ਚੁੱਪੀ ਦੀ ਕੰਧ ਉਸਰਦੀ ਰਹੀ। ਮੇਰੀ ਮਾਂ ਆਪਣੇ ਹਮਸਫਰ ਦਾ ਇਹ ਨਵਾਂ ਰੂਪ ਬਰਦਾਸ਼ਤ ਨਹੀਂ ਕਰ ਸੀ ਪਾ ਰਹੀ। ਦੋਵਾਂ ਵਿਚਕਾਰ ਪਸਰੀ ਚੁੱਪ ਦਾ ਖੜਾਕ ਬੇਬੇ ਨੂੰ ਬਹੁਤ ਬੇਚੈਨ ਕਰਨ ਲੱਗਾ। ਉਹ ਦੋਵਾਂ ਦੇ ਰਿਸ਼ਤਿਆਂ ਵਿਚਕਾਰ ਉਸਰੀ ਕੰਧ ਲਈ ਕਿਤੇ ਨਾ ਕਿਤੇ ਖੁਦ ਨੂੰ ਵੀ ਜ਼ਿੰਮੇਵਾਰ ਸਮਝ ਰਹੀ ਸੀ। ਉਹ ਚਾਹੁੰਦੀ ਸੀ ਕਿ ਦੋਵੇਂ ਜੀ ਪਹਿਲਾਂ ਦੀ ਤਰ੍ਹਾਂ ਹੱਸਣ ਖੇਡਣ, ਪਹਿਲਾਂ ਵਾਂਗੂ ਘਰ ਵਿੱਚ ਦੋਵਾਂ ਦੇ ਹਾਸਿਆਂ ਦੀ ਛਣਕਾਰ ਗੂੰਜੇ। ਮੇਰਾ ਪਿਓ ਵੀ ਆਪਣੇ ਆਪ ਨੂੰ ਬੌਣਾ ਜਿਹਾ ਮਹਿਸੂਸ ਕਰਨ ਲੱਗਾ ਮੇਰੀ ਮਾਂ ਦੀ ਸੋਚ ਸਾਹਮਣੇ। ਉਹਦੀ ਹਿੰਮਤ ਜਵਾਬ ਦੇ ਰਹੀ ਸੀ ਆਪਣੀ ਘਰਵਾਲੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੇਖਣ ਦੀ। ਪਰ ਜਦੋਂ ਅਸੀਂ ਦੋਵੇਂ ਭੈਣਾਂ ਪਾਪਾ ਪਾਪਾ ਕਰਦੀਆਂ, ਉਹਦੇ ਮਗਰ ਮਗਰ ਘੁੰਮਦੀਆਂ, ਤਾਂ ਉਹਦਾ ਬੜਾ ਚਿੱਤ ਕਰਦਾ ਕਿ ਉਹ ਮੇਰੀ ਮਾਂ ਵੱਲੋਂ ਦਿੱਤੀਆਂ ਇਹਨਾਂ ਸੁਗਾਤਾਂ ਲਈ ਉਸ ਅੱਗੇ ਸਿਰ ਝੁਕਾ ਉਸ ਦਾ ਸ਼ੁਕਰੀਆ ਕਰੇ, ਆਪਣੇ ਗਲਤ ਵਤੀਰੇ ਲਈ ਮਾਫੀ ਮੰਗੇ। ਇੱਕ ਦਿਨ ਮੇਰੇ ਪਿਓ ਨੇ ਹੌਸਲਾ ਕਰ ਮੇਰੀ ਮਾਂ ਦੇ ਗਿਲੇ ਸ਼ਿਕਵੇ ਦੂਰ ਕਰਨ ਲਈ ਪਹਿਲ ਕਦਮੀ ਕੀਤੀ ਤਾਂ ਦੋਵਾਂ ਦੇ ਰੋਸੇ ਦੂਰ ਹੁੰਦਿਆਂ ਦੇਰ ਨਾ ਲੱਗੀ ਤੇ ਘਰ ਵਿੱਚ ਹਾਸਿਆਂ ਦੀ ਗੂੰਜ ਪਹਿਲਾਂ ਵਾਂਗ ਛਣਕਣ ਲੱਗੀ। ਬੇਬੇ ਦਾ ਵੀ ਸਾਹ ਵਿੱਚ ਸਾਹ ਆਇਆ। ਉਹਨੇ ਰੱਬ ਦਾ ਸ਼ੁਕਰ ਮਨਾਇਆ। ਹੁਣ ਉਹਨੇ ਛੱਡ ਦਿੱਤਾ ਸੀ ਸਾਨੂੰ ਪੁੱਛਣਾ ਕਿ ਕੋਠੇ ਉੱਤੇ ਕਾਂ ਹੈ ਜਾਂ ਚਿੜੀ। ਉਹਨੂੰ ਆਪਣੀਆਂ ਦੋਵੇਂ ਪੋਤੀਆਂ ਬਹੁਤ ਪਿਆਰੀਆਂ ਸਨ। ਆਖਰ ਉਹ ਦਿਨ ਵੀ ਆ ਗਿਆ ਜਿਸ ਨੇ ਫੈਸਲਾ ਕਰਨਾ ਸੀ ਕੋਠੇ ਤੇ ਕਾਂ ਜਾਂ ਚਿੜੀ ਦਾ। ਇਸ ਵਾਰ ਬਖਸ਼ੀਸ਼ ਕੌਰ ਉਰਫ ਮੇਰੀ ਬੇਬੇ ਦੀ ਕਾਂ ਵਾਲੀ ਗੱਲ ਸੱਚੀ ਹੋ ਗਈ। ਹੁਣ ਸਾਰਾ ਪਰਿਵਾਰ ਖੁਸ਼ ਸੀ ਕਾਂ ਦੀ ਆਮਦ ਤੇ। ਬੇਬੇ ਦੀ ਆਸ ਦੇ ਫੁੱਲ ਖਿੜ ਉੱਠੇ ਸਨ। ਜਦੋਂ ਮੁੰਡਾ ਜੰਮਣ ਦਾ ਪਤਾ ਲੱਗਿਆ, ਮੇਰੇ ਪਿਓ ਦੇ ਪੈਰ ਭੁੰਜੇ ਨਹੀਂ ਸੀ ਲੱਗ ਰਹੇ ਤੇ ਬੇਬੇ ਆਪਣੀਆਂ ਪੋਤੀਆਂ ਨੂੰ ਦੁਆਵਾਂ ਦੇ ਰਹੀ ਸੀ, ਆਪਣੇ ਵੀਰੇ ਦੀ ਬਾਂਹ ਫੜ ਕੇ ਲਿਆਈਆਂ ਮੇਰੀਆਂ ਪੋਤੀਆਂ। ਸਾਰੇ ਪਿੰਡ ਵਿੱਚ ਲੱਡੂ ਵੰਡੇ ਗਏ। ਕਿੰਨੇ ਦਿਨ ਚਾਅ ਦਾ ਮਾਹੌਲ ਬਣਿਆ ਰਿਹਾ। ਮੈਂ ਵੀ ਆਪਣੇ ਨਿੱਕੇ ਵੀਰੇ ਨੂੰ ਆਪਣੀ ਗੋਦੀ ਵਿੱਚ ਬਿਠਾਉਣ ਦੀ ਜ਼ਿੱਦ ਕਰਦੀ, ਪਰ ਬੇਬੇ ਤੇ ਮਾਂ ਡਰਦੀਆਂ ਕਿ ਕਿਧਰੇ ਮੈਥੋਂ ਡਿੱਗ ਨਾ ਪਵੇ। ਬੇਬੇ ਆਪਣੇ ਮੰਜੇ ਤੇ ਮੈਨੂੰ ਚੌਕੜੀ ਮਾਰ ਬੈਠਣ ਲਈ ਆਖਦੀ ਤੇ ਫਿਰ ਮੇਰੇ ਨਿੱਕੇ ਜਿਹੇ ਵੀਰੇ ਨੂੰ ਮੈਂ ਆਪਣੀ ਗੋਦੀ ਵਿੱਚ ਸੰਭਾਲ ਕੇ ਬੈਠ ਜਾਂਦੀ। ਮੈਨੂੰ ਵੇਖ ਖੁਸ਼ੀ ਵੀ ਗੁਰਬਾਜ਼ ਨੂੰ ਫੜਨ ਦੀ ਜ਼ਿੱਦ ਕਰਦੀ। ਖੁਸ਼ੀ ਨੂੰ ਜ਼ਿੱਦ ਕਰਦਿਆਂ ਵੇਖ ਸਾਰੇ ਹੱਸ ਪੈਂਦੇ। ਹੁਣ ਘਰ ਵਿੱਚ ਸਾਰਾ ਦਿਨ ਖੁਸ਼ੀ, ਗੁਰਬਾਜ਼ ਤੇ ਮੇਰੀਆਂ ਕਿਲਕਾਰੀਆਂ ਸੁਣਦੀਆਂ ਰਹਿੰਦੀਆਂ। ਨੀਤੂ ਭੂਆ ਤਾਂ ਆਪਣੇ ਭਤੀਜੇ ਦਾ ਮੱਥਾ ਚੁੰਮ-ਚੁੰਮ ਕਮਲੀ ਹੋਈ ਰਹਿੰਦੀ। ਹਰਜੋਤ ਚਾਚਾ ਵੀ ਖੁਸ਼ੀ ਵਿੱਚ ਭੱਜਿਆ ਫਿਰਦਾ। ਬੇਬੇ ਬੜੀ ਚਾਈਂ ਚਾਈਂ ਆਪਣੇ ਪੋਤੇ ਦਾ ਮੱਥਾ ਚੁੰਮਦੀ ਤੇ ਕੋਈ ਨਾ ਕੋਈ ਲੋਰੀ ਗਾਉਂਦੀ ਰਹਿੰਦੀ। ਬੇਬੇ ਆਪਣੀ ਨੂੰਹ ਨੂੰ ਅਸੀਸਾਂ ਦਿੰਦੀ ਨਾ ਥੱਕਦੀ। ਮੇਰੀ ਕੁੱਲ ਨੂੰ ਭਾਗ ਲਾ ਦਿੱਤੇ ਮੇਰੀ ਬਹੂ ਨੇ। ਨੀਤੂ ਭੂਆ ਨੇ ਬੜੇ ਚਾਵਾਂ ਨਾਲ ਆਪਣੇ ਭਤੀਜੇ ਦਾ ਨਾਂ ਗੁਰਬਾਜ਼ ਰੱਖਿਆ। ਨੀਤੂ ਭੂਆ ਹੱਸਦੀ ਹੋਈ ਆਖਦੀ, ਲੈ ਮਾਂ, ਤੂੰ ਕਹਿੰਦੀ ਸੀ ਮੁਸਕਾਨ ਤੇ ਖੁਸ਼ੀ ਨੂੰ ਕਿ ਆਖੋ ਸਾਡੇ ਕੋਠੇ ਕਾਂ ਏ। ਮਾਂ, ਕਾਂ ਦੀ ਥਾਂ ਬਾਜ਼ ਆ ਗਿਆ, ਤਿੱਖਾ ਤੇ ਤੇਜ਼, ਉਹ ਵੀ ਗੁਰੂ ਦਾ ਘੱਲਿਆ ਹੋਇਆ।
ਮੈਂ ਤਾਂ ਇਹਦਾ ਨਾਂ ਗੁਰਬਾਜ਼ ਰੱਖੂੰ। ਨੀਤੂ ਭੂਆ ਦੀ ਗੱਲ ਸੁਣ ਸਾਰੇ ਹੱਸ ਪਏ ਤੇ ਬਖਸ਼ੀਸ਼ ਕੌਰ ਦੇ ਪੋਤੇ ਦਾ ਨਾਂ ਗੁਰਬਾਜ਼ ਹੀ ਸਭ ਦੇ ਮੂੰਹ ਤੇ ਚੜ੍ਹ ਗਿਆ ਤੇ ਕਾਗਜ਼ਾਂ ਤੇ ਵੀ।